ਆਹ ਆਪਣਾ ਟੈਂਟ ਸੀਗਾ ਰਾਤ ਦਾ, ਤੇ ਇੱਥੇ ਕ੍ਰੋਕੋਡਾਈਲਸ ਹੈਗੇ ਆ। ਤੇ ਆਹ ਜਿਹੜੇ ਹੈਗੇ ਚਮਗਿੱਦੜ ਆ ਨਾ, ਇਹਨਾਂ ਨੇ ਸਾਰੀ ਰਾਤ ਬਹੁਤ ਰੌਲਾ ਪਾਇਆ, ਬਹੁਤ ਰੌਲਾ ਪਾਇਆ, ਨੀਂਦ ਨਹੀਂ ਆਉਣ ਦਿੱਤੀ। ਆਹ ਹੁਣ ਵੀ ਬੋਲੀ ਜਾਂਦੇ ਨਾ, ਤੇ ਰਾਤ ਵੀ ਬੋਲੀ ਜਾਂਦੇ ਸੀਗੇ। ਹੁਣ ਇਹ ਲਮਕ ਕੇ ਬੋਲੀ ਜਾਂਦੇ ਤੇ ਰਾਤ ਨੂੰ ਉੱਡ ਉੱਡ ਕੇ ਬੋਲੀ ਜਾਂਦੇ ਸੀਗੇ। ਉਹ ਸਾਹਮਣੇ ਹੁਣੇ ਹੁਣੇ ਉੱਥੇ ਉਹ ਸੀਗਾ ਕ੍ਰੋਕੋਡਾਈਲ। ਤੇ ਆਹ ਭਾਈ ਸਾਹਿਬ ਮੇਰੇ ਟੈਂਟ ਦੇ ਥੱਲੇ ਬੈਠਾ ਸੀਗਾ, ਇਹ ਇੱਥੇ ਆ ਕੇ ਬਹਿ ਗਿਆ ਡੱਡੂ। ਤੈਨੂੰ ਐ ਨਹੀਂ ਪਤਾ ਵੀ ਸਾਹਮਣੇ ਇਹਨੂੰ ਖਾਣ ਵਾਲੇ ਇੱਥੇ ਬੈਠੇ ਹੈਗੇ। ਜੇ ਅੱਜ ਮੀਂਹ ਨਾ ਪੈਂਦਾ ਤੇ ਧੁੱਪ ਨਿਕਲੀ ਹੁੰਦੀ ਤਾਂ ਇਹ ਅੱਜ ਕੱਲ੍ਹ ਇਹ ਇੱਥੇ ਨਹੀਂ ਹੋਣਾ ਸੀਗਾ, ਇਹਨੇ ਇਹਦੀ ਡੈਸਟੀਨੇਸ਼ਨ ਤੇ ਪਹੁੰਚ ਜਾਣਾ ਸੀਗਾ। ਇੱਕ ਆਹ ਡੱਡੂ, ਇੱਕ ਆਹ ਡੱਡੂ ਜਿਹੜਾ ਪੱਤੇ ਥੱਲੇ ਬੈਠਾ, ਇਹ ਹੁਣ ਮੇਰੇ ਟੈਂਟ ਥੱਲੋਂ ਨਿਕਲੇ ਹੈਗੇ, ਪਤਾ ਨਹੀਂ ਕਿਉਂ। ਇਹਨਾਂ ਨੂੰ ਐ ਨਹੀਂ ਪਤਾ ਵੀ ਜੇ ਅੱਜ ਧੁੱਪ ਨਿਕਲੀ ਹੁੰਦੀ, ਮੀਂਹ ਨਾ ਪੈਂਦਾ, ਤਾਂ ਇਹਨਾਂ ਨੂੰ ਖਾਣ ਵਾਲੇ ਇੱਥੇ ਬਾਹਰ ਨਿਕਲੇ ਹੋਣੇ ਸੀਗੇ।
Gavy on the beat, yo.
ਇੱਧਰ ਮਿਊਜ਼ਿਕ ਦਾ ਕੰਮ ਹੋਈ ਜਾਂਦਾ, ਉੱਧਰ ਰੌਲਾ ਪਾਈ ਜਾਂਦੇ ਆ। ਤੇ ਹਾਲੇ ਮੇਰੀ ਰੋਟੀ ਪਾਣੀ ਬਣਾਉਣ ਵਾਲਾ ਪਿਆ ਹੈਗਾ ਤੇ ਨਹਾਉਣਾ ਵੀ ਆ ਮੈਂ। ਇਹ ਡਰੋਨ ਉਡਾ ਕੇ ਵੇਖ ਲਿਆ, ਕੈਂਪ ਸਾਈਟ ਆਪਾਂ ਸਾਰੀ ਸੈੱਟ ਕਰ ਲਈ। ਲੇਟ ਚੱਲੀ ਜਾਂਦਾ ਜਿਵੇਂ ਬਹੁਤ ਜ਼ਿਆਦਾ। ਤੇ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੀ ਰਾਤ ਦੀ ਸਟੇ ਆਹ ਸਾਹਮਣੇ ਬਾਓਬੈਬ ਦੇ ਦਰਖਤ ਥੱਲੇ ਸੀਗੀ ਤੇ ਨਾਲ ਇਹਦੇ ਪਰਲੇ ਪਾਸੇ ਮਗਰਮੱਛ ਸੀਗੇ, ਪਰ ਆਹ ਬੈਟ ਬਹੁਤ ਹੈਗੇ। ਮਗਰਮੱਛ ਨਹੀਂ ਦਿਖੇ ਆਪਾਂ ਨੂੰ। ਆਹ ਨਾਲ ਮੇਰੇ ਦੋ ਤਿੰਨ ਗੋਰੇ ਹੋਰ ਸੀਗੇ, ਉਹ ਕਹਿੰਦੇ ਸਾਨੂੰ ਦਿਖ ਗਏ। ਮੈਂ ਬਾਹਲਾ ਗਿਆ ਵੀ ਨਹੀਂ ਕਿਉਂਕਿ ਮੈਂ ਕੰਮ ਕਰੀ ਜਾਂਦਾ ਸੀਗਾ ਤੇ ਸਵੇਰੇ ਸਵੇਰੇ ਮੈਂ ਲੇਟ ਉੱਠਿਆ ਤੇ ਮੈਂ ਫਿਰ ਕੰਮ ਤੇ ਲੱਗ ਗਿਆ। ਹਜੇ ਮੈਂ ਬ੍ਰੇਕਫਾਸਟ, ਰੋਟੀ ਪਾਣੀ ਦੁਪਹਿਰ ਦਾ ਕੁਛ ਨਹੀਂ ਤਿਆਰ ਕੀਤਾ ਤੇ ਮੇਰਾ ਟਾਈਮ ਸਿਰਫ ਅੱਧਾ ਘੰਟਾ ਰਹਿ ਗਿਆ ਜਾਣ ਦਾ, ਕਿਉਂਕਿ 10 ਵਜੇ ਕਹਿੰਦੇ ਚੈੱਕ ਆਊਟ ਕਰ ਜਾਓ। ਬਸ ਹੁਣ ਇੱਥੇ ਦੋ ਤਿੰਨ ਸੈਂਡਵਿਚ ਬਣਾਉਣਾ ਮੈਂ ਤੇ ਜਿਹੜੀਆਂ ਰਾਹ 'ਚ ਆਪਣੇ ਕੰਮ ਆ ਜਾਣਗੀਆਂ। ਤੇ ਅੱਜ ਰਾਤੀ ਮੀਂਹ ਪਿਆ ਸੀਗਾ, ਮੀਂਹ ਕਰਕੇ ਵੀ ਸ਼ਾਇਦ ਨਾ ਆਏ ਹੁਣ ਬਾਹਰ।
ਜਾਂ ਮੇਰੀ ਸੇਫਟੀ ਵਾਸਤੇ ਨਾ ਆਏ ਹੋਣ ਬਾਹਰ, ਤੇ ਪਤਾ ਨਹੀਂ। ਨਹੀਂ ਤਾਂ ਉਹ ਕਹਿੰਦੇ ਬਾਹਰ ਆਉਂਦੇ ਹੁੰਦੇ ਧੁੱਪ ਸੇਕਣ ਵਾਸਤੇ। ਹੁਣ ਧੁੱਪ ਚੜ੍ਹੀ ਹੋਈ ਹੈ ਤੇ ਪਰ ਹੁਣ ਉਹ ਮੈਨੂੰ ਲੱਗਦਾ ਹੈ ਨਹੀਂ ਗੇ, ਸ਼ਾਇਦ ਸਵੇਰੇ ਸਵੇਰੇ ਆਉਂਦੇ ਹੁੰਦੇ ਹੈਗੇ। ਤੇ ਬਾਕੀ ਦਿਨ 'ਚ ਤੇ ਹਫ਼ਤੇ 'ਚ ਤਿੰਨ ਵਾਰੀ ਇਹਨਾਂ ਨੂੰ ਇਹ ਫੀਡ ਪਾਉਂਦੇ ਹੈਗੇ ਆ, ਤਾਂ ਉਹ ਫੀਡ ਖਾਣ ਵਾਸਤੇ ਬਾਹਰ ਆਉਂਦੇ ਆ। ਤੇ ਅੱਜ ਸ਼ਾਇਦ ਸੋਮਵਾਰ ਜਾਂ ਮੰਗਲਵਾਰ ਅੱਜ ਮੈਨੂੰ ਲੱਗਦਾ, ਤੇ ਸ਼ਾਇਦ ਤਾਂ ਕਰਕੇ ਨਾ ਆਉਂਦੇ। ਸ਼ਨੀਵਾਰ ਐਤਵਾਰ ਨੂੰ ਖਵਾਉਂਦੇ ਹੁਣ, ਕਿਉਂਕਿ ਉਦੋਂ ਰਸ਼ ਬਹੁਤ ਬਹੁਤ ਹੁੰਦਾ ਹੋਊ ਨਾ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆਹੋ ਜਿਹੇ ਦਿਨ ਰੱਖੇ ਹੁੰਦੇ ਹੈਗੇ। ਪਰ ਆਪਾਂ ਇੱਥੇ ਅੱਜ ਆਪਾਂ ਨੂੰ ਨਹੀਂ ਦਿਖੇ। ਆਪਾਂ ਨੂੰ ਉਹ ਦੇਖਿਆ ਬਹੁਤ ਜ਼ਿਆਦਾ ਚਾਮ ਚੜੀਕਾਂ ਜਿਹੀਆਂ, ਬੈਟ ਜਿਹੜੇ ਹੁੰਦੇ ਹੈਗੇ ਆ, ਚਮਗਿੱਦੜ, ਉਹ ਬਹੁਤ ਸਾਰੇ ਸੀਗੇ। ਤੇ ਮੈਂ ਰਾਤੀ ਇੱਥੇ ਰੱਖ ਗਿਆ ਸੀਗਾ ਰੋਟੀ ਪਾਣੀ ਆਪਦਾ, ਤੇ ਇੱਥੇ ਲਿਖਿਆ ਵੀ ਜੇਕਰ ਤੁਸੀਂ ਅੱਗੇ ਨਹੀਂ ਲੈ ਕੇ ਜਾਣਾ ਕੁਛ ਤਾਂ ਇੱਥੇ ਰੱਖ ਦਿਓ। ਤੇ ਮੈਂ ਇੱਥੇ ਰੱਖਿਆ ਤੇ ਲੋਕਾਂ ਨੂੰ ਲੱਗਿਆ ਵੀ ਇਹ ਸਾਡੇ ਵਾਸਤੇ ਹੀ ਹੈ। ਕੋਈ ਕੱਢ ਕੇ ਇੱਥੇ ਰੱਖ ਗਿਆ, ਕੋਈ ਕੁਛ ਆਪਦੇ ਵਾਸਤੇ ਰੱਖ ਗਿਆ। ਫਿਰ ਮੈਂ ਸਾਰਾ ਇਕੱਠਾ ਕਰਕੇ ਫਿਰ ਇੱਥੇ ਰੱਖਿਆ। ਆਪੋ ਆਪਣਾ ਸਾਹ ਕਰ ਲਿਆ ਸੀ ਉਹਨਾਂ ਨੇ। ਤੇ ਆਹ ਸਾਹਮਣੇ ਮੇਰਾ ਫਰੂਟਸ ਪਏ ਆ, ਦੋ ਆਂਡੇ ਪਏ ਆ ਇਹਦੇ 'ਚ, ਬ੍ਰੈਡ ਪਏ ਆ। ਸੋ ਇਹ ਸਾਰਾ ਹਿਸਾਬ ਕਿਤਾਬ ਜੀ ਇੱਥੋਂ ਦਾ। ਇਹ ਪਿੰਡ ਦਾ ਨਾਮ ਹੈ ਟਿੰਬਰ ਕ੍ਰੀਕ, ਤੇ ਇੱਥੇ ਆਪਾਂ ਕੈਰਾਵਨ ਪਾਰਕ ਦੇ ਵਿੱਚ ਥਾਂ ਲਈ ਹੋਈ ਸੀਗੀ। ਤੇ ਅਗਲੀ ਕੀ ਆ, ਅੱਗੇ ਅੱਜ ਜਿੱਥੇ ਆਪਾਂ ਜਾਣਾ ਨਾ ਬਰੂਮ, ਉਹ ਹੈਗਾ 1400 ਕਿਲੋਮੀਟਰ, ਤੇ ਉਹ ਰਾਹ ਦੇ ਵਿੱਚ ਕੋਈ ਵੀ ਕੈਰਾਵਨ ਪਾਰਕ ਹੈ ਨਹੀਂਗਾ। ਦੋ ਸੀਗੇ, ਉਹ ਬੰਦ ਕੀਤੇ ਹੋਏ ਆ, ਸ਼ਾਇਦ ਉੱਥੋਂ ਦੇ ਲੋਕਾਂ ਨੇ ਬੰਦ ਕਰਾਤੇ ਹੋਣਗੇ। ਪਰ ਮੈਨੂੰ ਦੋ ਹੋਟਲ ਮਿਲੇ ਆ, ਉਹ ਹੋਟਲ ਮਹਿੰਗੇ ਆ, ਪਰ ਉਹਨਾਂ ਵਿੱਚੋਂ ਇੱਕ ਸਸਤਾ ਹੋਟਲ ਆ। ਉਹ ਕਹਿੰਦਾ ਸਾਡੇ ਕੋਲ ਸਿੰਗਲ ਰੂਮ ਹੈਗਾ ਇੱਕ ਛੋਟਾ ਜਿਹਾ, ਉਹਦਾ ਤੂੰ $100 ਦੇ ਦੀਂ ਤੇ ਰਹਿ ਪਈਂ ਰਾਤ ਨੂੰ। ਤੇ ਮੈਂ ਉਹ ਰਿਜ਼ਰਵ ਕਰਵਾਇਆ ਹੈਗਾ, ਤੇ ਉਹ ਵੀ ਔਖਾ ਹੀ ਰਿਜ਼ਰਵ ਕੀਤਾ। ਕਹਿੰਦੇ ਕ੍ਰੈਡਿਟ ਕਾਰਡ ਡਿਟੇਲ ਦਿਓ। ਮੈਂ ਕਿਹਾ ਕ੍ਰੈਡਿਟ ਕਾਰਡ ਡਿਟੇਲ ਮੈਂ ਦੇ ਨਹੀਂ ਸਕਦਾ ਨਾ, ਮੈਂ ਕੈਸ਼ ਪੇਮੈਂਟ ਕਰੂੰਗਾ। ਕਹਿੰਦੇ ਨਹੀਂ, ਫਿਰ ਹੁੰਦਾ ਨਹੀਂਗਾ। ਫਿਰ ਉਹਦੇ ਨਾਲ ਰਿਕੁਐਸਟ ਰਿਕੁਐਸਟ ਜਿਹੀ ਕੀਤੀ, ਮਿੰਨਤਾਂ ਤਰਲੇ ਕਰਕੇ ਫਿਰ ਉਹਨੇ ਕਰਤਾ। ਸੋ ਆਹ ਹਿਸਾਬ ਕਿਤਾਬ ਵੀ ਹੁੰਦਾ ਹੁੰਦਾ। ਉਹ ਆਪਣੀ ਗੱਡੀ ਖੜ੍ਹੀ ਸਾਹਮਣੇ, ਸਾਰਾ ਸਮਾਨ ਉਹਦੇ ਚ ਮੈਂ ਆਲਰੇਡੀ ਕਰਤਾ, ਰੋਟੀ ਪਾਣੀ ਬਣਾ ਕੇ ਤੇ ਇੱਕ ਅੱਧਾ ਸੈਂਡਵਿਚ ਖਾ ਕੇ ਤੇ ਹੁਣ ਅੱਗੇ ਨੂੰ ਵਧਾਂਗੇ। ਤੇ ਇੱਕ ਹੋਰ ਗੱਲ, ਮੁੱਕ ਗਿਆ ਸਾਰਾ ਹੀ ਪਾਣੀ ਮੁੱਕ ਗਿਆ ਆਪਣੇ ਕੋਲੇ, ਸਿਰਫ ਇੱਕ ਬੋਤਲ ਰਹਿ ਗਈ, ਉਹ ਵੀ ਬਹੁਤ ਟਾਈਮ ਪਹਿਲਾਂ ਦੀ ਭਰੀ ਹੋਈ ਹੈਗੀ ਆ। ਉਹ ਮੈਂ ਰਿਜ਼ਰਵ ਰੱਖੀ ਹੋਈ ਹੈ ਵੀ ਜੇ ਪਾਣੀ ਮੁੱਕ ਗਿਆ ਤਾਂ ਆਪਣੇ ਉਹ ਕੰਮ ਆ ਜੇ, ਤੇ ਉਹ ਹੁਣ ਪੀਤਾ ਜਾਊਗਾ। ਤੇ ਇੱਥੋਂ ਮੈਂ ਪਾਣੀ ਫੜਦਾ ਕਿਉਂਕਿ ਪਾਣੀ ਬਹੁਤ ਮਹਿੰਗਾ ਹੋ ਗਿਆ ਇੱਧਰ ਆ ਕੇ, ਤੇਲ ਤੇ ਪਾਣੀ ਬਹੁਤ ਮਹਿੰਗਾ ਹੋ ਗਿਆ। ਜਿਹੜੀ ਆਪਾਂ ਨੂੰ ਉੱਥੇ 24 ਬੋਤਲਾਂ ਉਹ ਜਿਹੀਆਂ ਮੈਨੂੰ ਲੱਗਦਾ 8 ਡਾਲਰਾਂ ਦੀਆਂ ਮਿਲ ਜਾਂਦੀਆਂ, 6 ਤੋਂ 8 ਡਾਲਰਾਂ ਦੀਆਂ। ਇੱਥੇ ਇਹੀ ਬੋਤਲਾਂ ਜਿਹੜੀਆਂ 12 ਵਾਲੀਆਂ ਹੈਗੀਆਂ, ਇਹ ਤਕਰੀਬਨ 20-20 ਡਾਲਰ ਦੀਆਂ ਹੈਗੀਆਂ। ਜੇ 24 ਤੇ ਗੱਲ ਪਹੁੰਚੀ ਤਾਂ ਇਹ 40 40 ਟੱਪਣਗੀਆਂ। ਸੋ ਇੱਥੋਂ ਪਾਣੀ ਲੈ ਕੇ ਅੱਗੇ ਵੱਲ ਨੂੰ ਵਧਦੇ ਹਾਂ। ਪਰਥ ਦਾ ਕਈ ਕੁਛ ਰਹੂਗਾ, ਮੈਨੂੰ ਲੱਗਦਾ ਮਹਿੰਗਾ ਹੀ ਰਹੂਗਾ ਕੰਮ ਸਾਰਾ। ਤੇ ਮੇਰੇ ਕੋਲ ਮਸ਼ਰੂਮ ਪਏ ਸੀਗੇ, ਮੈਂ ਸੋਚਿਆ ਇਹਨੂੰ ਰਾਤ ਨੂੰ ਸਬਜ਼ੀ 'ਚ ਵਰਤ ਲਾਂਗੇ। ਫਿਲਹਾਲ ਬ੍ਰੈਡ ਮੈਂ ਤਾਂ ਸੇਕੀ ਜਾਂਦਾ। ਤੇ ਆਹ ਮੇਰੇ ਕੋਲ ਦੋ ਉਬਲੇ ਅੰਡੇ ਪਏ ਸੀਗੇ, ਕੱਲ੍ਹ ਉਹ ਸਟੋਰ ਤੋਂ ਫੜੇ ਸੀ ਜਿਹੜਾ ਉੱਧਰ ਬਾਹਰ ਸੀਗਾ। ਤੇ ਇਹ ਬ੍ਰੈਡਾਂ ਦੇ ਵਿੱਚ ਦੋ ਅੰਡੇ ਰੱਖਾਂਗੇ ਤੇ ਉੱਪਰ ਸੌਸ ਪਾ ਕੇ ਤੇ ਡਨ। ਬਸ ਅੱਜ ਦਾ ਬ੍ਰੇਕਫਾਸਟ ਆਹੀ ਹੋਊਗਾ। ਤੇ ਆਹ ਨਾਲ ਮੈਂ ਥੋੜ੍ਹੀ ਥੋੜ੍ਹੀ ਖਾ ਰਿਹਾ, ਇਹ ਕੱਲ੍ਹ ਰਾਤੀ ਲਈਆਂ ਸੀਗੀਆਂ, ਸਲਾਬੀਆਂ ਜਿਹੀਆਂ ਹੋ ਗਈਆਂ, ਪਰ ਕੋਈ ਗੱਲ ਨਹੀਂ, ਖਾ ਸਕਦੇ ਮੈਨੂੰ ਲੱਗਦਾ। ਤੇ ਆਹ ਬਣਿਆ ਅੱਜ ਦਾ ਭੋਜਨ।
ਤੇ ਇੱਕ ਹੋਰ ਗੱਲ, ਇੱਥੇ ਹਿਊਮਿਡਿਟੀ ਇੰਨੀ ਕੁ ਜ਼ਿਆਦਾ ਹੈ ਨਾ, ਡਾਰਵਿਨ ਹਜੇ ਹੋਰ ਜ਼ਿਆਦਾ ਸੀਗੀ, ਇੱਧਰਲੇ ਪਾਸੇ ਵੀ ਬਹੁਤ ਹੈਗੀ ਹੈ। ਮਤਲਬ ਮੁੜਕਾ ਊਈਂ ਆਈ ਜਾਂਦਾ ਬਿਨਾਂ ਕਿਸੇ ਗੱਲ ਤੋਂ। ਇਹ ਮੈਲਬਰਨ ਚ ਜਮਾ ਹੀ ਨਹੀਂ ਹੁੰਦਾ, ਇੱਥੇ ਪਰ ਮੁੜਕਾ ਆਈ ਜਾਂਦਾ। ਹਾਂ, ਮੈਂ ਦੀ ਕਾਫੀ ਰੱਖੀ ਹੈ ਠੰਡੀ ਹੋਣ ਵਾਸਤੇ ਪੱਖੇ ਥੱਲੇ। ਲੇਟ ਚੱਲ ਰਹੇ ਹਾਂ ਇਸ ਲਈ। ਚੱਕ। ਤੇ ਇਸ ਕੈਂਪ ਗਰਾਊਂਡ ਦੇ ਵਿੱਚ ਨਾ ਇੱਕ ਸਾਹਮਣੇ ਆ ਵੀ ਫਿਰਦਾ ਹੈਗਾ, ਇਹ ਹੁਣ ਇੱਧਰ ਆਊਗਾ, ਇਹਨੂੰ ਗੱਲਾਂ ਗੁੱਲਾਂ ਕਰਨ ਵਾਲਾ ਚਾਹੀਦਾ। ਅੱਧੀ ਰਾਤ ਨੂੰ 1 ਵਜੇ ਨਾ ਇਹਨੇ ਬਹੁਤ ਖਾਰੂ ਪਾਇਆ, ਬਹੁਤ ਜ਼ਿਆਦਾ ਖਾਰੂ ਪਾਇਆ। ਆ ਦੇਖ, ਇਹਨੂੰ ਗੱਲਾਂ ਕਰਨ ਵਾਸਤੇ ਚਾਹੀਦਾ ਕੋਈ ਨਾ ਕੋਈ, ਵੀ ਮੇਰੇ ਨਾਲ ਗੱਲਾਂ ਕਰੀ ਜਾਓ ਬਸ। ਹਾਂ, ਤੇ ਇੱਕ ਹਿਊਮਿਡ ਵਾਲਾ ਇਲਾਕਾ ਹੈਗਾ, ਤਾਂ ਇੱਥੇ ਰਹਿੰਦੇ ਰਹਿੰਦੇ ਹੈਗੇ ਕ੍ਰੋਕੋਡਾਈਲਸ, ਇਹ ਇਹਨਾਂ ਦਾ ਇਲਾਕਾ ਹੈਗਾ। ਉਹ ਸਾਹਮਣੇ ਉਹ ਪਿਆ, ਉਹ ਦਿਖ ਗਿਆ ਮੈਨੂੰ। ਇੱਕ ਹੋਰ ਆਈ ਜਾਂਦਾ ਪਰਾਂ ਤੋਂ। ਆ ਸੀਗਾ, ਇੱਧਰ ਹੀ ਆਈ ਜਾਂਦਾ। ਹੁਣ ਇਹਨਾਂ ਨੂੰ ਕਰਦੇ ਆਪਾਂ ਬਾਏ। ਵੇਖ ਲਏ ਦੋਨੇ ਹੀ, ਮਗਰਮੱਛ ਵੀ ਦੇਖ ਲਏ, ਬਹੁਤ ਵੱਡੇ ਵੱਡੇ ਹੈਗੇ ਆ, ਤੇ ਆਹ ਵੀ ਦੇਖ ਲਏ, ਕੀ ਕਹਿੰਦੇ ਹੁੰਦੇ ਇਹਨੂੰ ਆਪਾਂ, ਬੈਟਸ। ਚਲੋ ਹੁਣ ਇੱਥੋਂ ਅੱਗੇ ਅਗਲੇ ਰਾਹ ਵੱਲ ਵਧਣ ਨੂੰ ਤਿਆਰ ਆ ਆਪਾਂ। ਇਹਨਾਂ ਨੂੰ ਗਧੇ ਪਤਾ ਕਿਉਂ ਕਹਿੰਦੇ ਆ? ਤੇਰਾ ਨਾਮ ਤਾਂ ਹੀ ਗਧਾ ਰੱਖਿਆ ਹੈਗਾ। ਕਮਲ ਕੁੱਟੀ ਜਾਂਦਾ ਉੱਥੇ ਖੜਾ। ਪਰ ਵਧੀਆ ਯਾਰ, ਬਹੁਤ ਮੋਹ ਲੈਂਦਾ ਹੈਗਾ। ਉਹ ਫਿਲਮ ਨਹੀਂ ਸੀਗੀ ਆਈਸ ਏਜ, ਜਿਹੜਾ ਉਹਦੇ ਵਿੱਚ ਹੁੰਦਾ ਸ਼ਰਾਰਤੀ ਜਿਹਾ, ਉਹ ਜਿਹਾ ਏ। ਆਕੜ ਵਾਹਵਾ ਇਹਦੇ ਚ, ਜੇ ਗੱਲ ਗੁੱਲ ਨਾ ਕਰੀ ਨਾ, ਲੱਤਾਂ ਲੁੱਤਾਂ ਹੀ ਮਾਰੀ ਜਾਂਦਾ ਸੀ ਵੀ ਤੂੰ ਜਾ ਇੱਥੋਂ।
ਆਹ BP ਦੇ ਪੰਪ ਤੋਂ ਆਪਾਂ ਤੇਲ ਪਵਾ ਲਿਆ, ਨਾਲੇ ਪਾਣੀ ਚੱਕ ਲਿਆ। ਤੇ ਇੱਥੇ ਆਪਾਂ ਰਹੇ ਸੀਗੇ, ਹੁਣ ਆਪਾਂ ਫੇਰ ਅੰਦਰ ਚੱਲੇ ਆਂ। ਉਹਦਾ ਰੀਜ਼ਨ ਇਹ ਆ ਵੀ ਅੰਦਰ ਆਪਾਂ ਦੁੱਧ ਭੁੱਲ ਗਿਆ ਉਹਦਾ। ਉਹ ਮੈਂ ਫਰੀਜ਼ਰ 'ਚ ਰੱਖਿਆ ਸੀਗਾ, ਮੈਂ ਚੱਲ ਠੰਡਾ ਹੋ ਜਾਏ ਨਾ, ਜੰਮ ਜੇ, ਤਾਂ ਕਿ ਦੁਪਹਿਰ ਤੱਕ ਸਹੀ ਰਵੇ। ਤੇ ਹੁਣ ਆਪਾਂ ਦੁੱਧ ਚੱਕਣ ਚੱਲੇ ਆਂ ਵਾਪਸ। ਤੇ ਹੁਣ ਆਪਾਂ ਇਸ ਥਾਂ ਤੋਂ ਨਿਕਲਦੇ ਆਂ ਤੇ ਅੱਗੇ ਵੱਲ ਵਧਦੇ ਆਂ। ਅਗਲੀ ਲੋਕੇਸ਼ਨ ਦਾ ਨਾਮ ਹੈ ਹਾਲ ਕ੍ਰੀਕ। ਉੱਥੇ ਮੈਂ ਹੋਟਲ ਬੁੱਕ ਕਰਾਇਆ, ਕਿਉਂਕਿ ਬਰੂਮ ਤੱਕ ਜਾਂਦੇ ਹੋਏ ਆਪਾਂ ਨੂੰ ਕੋਈ ਵੀ ਕੈਰਾਵਨ ਪਾਰਕ ਨਹੀਂ ਮਿਲਣਾ, ਇੱਥੇ ਹੈ ਹੀ ਨਹੀਂਗਾ, ਸਿਰਫ ਹੋਟਲਸ ਨੇ। ਤੇ ਹੋਟਲ ਮੈਨੂੰ ਇੱਕ ਮਿਲਿਆ, ਉਹ 99 ਡਾਲਰ 'ਚ ਮਿਲਿਆ, ਬਾਕੀ ਸਾਰੇ ਮਹਿੰਗੇ ਹੈਗੇ ਆ। ਮਤਲਬ ਸਾਰੇ ਕਿੰਨੇ ਕੁ ਤਿੰਨ ਹੈਗੇ ਆ, ਬਾਕੀ ਮਹਿੰਗੇ ਆ, ਇੱਕ ਸਸਤਾ ਹੈਗਾ, ਉਹ ਆਪਾਂ ਬੁੱਕ ਕਰਾ ਲਿਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਕਾਰਡ ਡਿਟੇਲ ਨਹੀਂ ਦੇਣੀ, ਵੀ ਮੈਂ ਤੈਨੂੰ ਉੱਥੇ ਆ ਕੇ ਪੈਸੇ ਪੇ ਕਰ ਦੂੰਗਾ। ਕਹਿੰਦਾ ਕੋਈ ਗੱਲ ਨਹੀਂ, ਤੂੰ ਇੱਥੇ ਆ ਕੇ ਪੈਸੇ ਪੇ ਕਰ ਦੀਂ। ਤੇ ਅੱਜ ਆਪਾਂ ਚੱਲੇ ਆ ਹਾਲ ਕ੍ਰੀਕ ਵੱਲ। ਹਾਲ ਕ੍ਰੀਕ ਇੱਥੋਂ ਤਕਰੀਬਨ 600 ਕਿਲੋਮੀਟਰ ਦੂਰ ਹੈਗਾ ਤੇ ਆਪਾਂ ਨੂੰ 6.5 ਘੰਟੇ ਲੱਗਣੇ ਆ, 7 ਘੰਟੇ ਲੱਗ ਜਾਣੇ ਆ, ਕਿਉਂਕਿ ਇਹ ਪਹਾੜੀ ਏਰੀਆ ਹੈਗਾ ਸਾਰਾ, ਠੀਕ ਹੈ। ਪਹਾੜਾਂ ਦੇ ਵਿੱਚੋਂ ਵਿੱਚੋਂ ਦੀ ਜਾਵਾਂਗੇ ਆਪਾਂ। ਤੇ ਸਪੀਡ ਇੱਥੇ ਹੈਗੀ 130 ਡਾਲਰ, 130 ਡਾਲਰ ਵੀ ਹੈ, 130 ਦੀ। ਤੇ ਪਰ 130 ਵਾਲੀ ਸੜਕ ਹੈ ਨਹੀਂ ਇਹਨਾਂ ਦੀ, ਸੜਕ ਹੈਗੀ ਆ ਉਹ ਜੀ। ਤੇ ਬਾਕੀ ਜੇ ਤੁਹਾਨੂੰ ਵਲੌਗ ਵਧੀਆ ਲੱਗਦੇ ਆ, ਪਲੀਜ਼ ਲਾਈਕ ਕਰ ਦਿਆ ਕਰੋ। Thank you. ਤੇ ਜਿੱਥੇ ਮੈਂ ਰੁਕਿਆ ਹੋਇਆ ਨਾ, ਇੱਥੇ ਉਹ ਕੀੜਿਆਂ ਦੇ ਭੌਣ ਤੇ ਬਾਓਬਾਬ ਦੇ ਦਰਖਤ ਬਹੁਤ ਹੈਗੇ ਆ। ਜਿਵੇਂ ਆਹ ਸਾਹਮਣੇ ਹੈਗਾ, ਇਹ ਦਰਖਤ ਦੇ ਤਣੇ ਦੇ ਵਿੱਚ ਪਾਣੀ ਹੁੰਦਾ ਹੈਗਾ ਤੇ ਇਹ ਦਰਖਤ ਇੰਨੇ ਕੁ ਰੇਅਰ ਹੈ ਨਾ, ਇਹ ਅਫਰੀਕਾ ਵਿੱਚ ਪਾਏ ਜਾਂਦੇ ਆ ਤੇ ਇੱਥੇ ਪਾਏ ਜਾਂਦੇ ਹੈਗੇ ਆ। ਤੇ ਮੈਨੂੰ ਜਿੱਥੋਂ ਤੱਕ ਲੱਗਦਾ ਨਾ ਵੀ ਇਹ ਜਿਹੜੀ ਧਰਤੀ ਹੈਗੀ ਹੈ, ਲਾਲ ਮਿੱਟੀ ਹੈ, ਲਾਲ ਮਿੱਟੀ ਅਫਰੀਕਾ ਵਿੱਚ ਵੀ ਹੈਗੀ ਹੈ, ਇੱਥੇ ਵੀ ਹੈਗੀ ਆ। ਉੱਥੇ ਵੀ ਥੋੜ੍ਹੇ ਜਿਹੇ ਕਾਲੇ ਲੋਕ ਹੈਗੇ ਆ ਤੇ ਇੱਥੇ ਵੀ ਕਾਲੇ ਲੋਕ ਹੈਗੇ ਆ। ਤੇ ਉੱਥੋਂ ਦੇ ਕਬੀਲੇ ਵੀ ਉਹੋ ਜਿਹੇ ਆ, ਇੱਥੇ ਦੇ ਕਬੀਲੇ ਵੀ ਉਹੋ ਜਿਹੇ ਜਿਹੜੇ ਇੱਥੋਂ ਦੇ ਲੋਕ ਹੈਗੇ ਆ। ਹਾਂ, ਬਹੁਤ ਕੁਝ ਸਿਮਿਲਰ ਹੈਗਾ, ਵਾਤਾਵਰਨ ਵੀ ਸੇਮ ਹੈ, ਗਰਮੀ ਸਰਦੀ ਵੀ ਸੇਮ ਹੈ। ਜਿਵੇਂ ਬਾਕੀ ਸਾਰੀ ਦੁਨੀਆ ਦੇ ਵਿੱਚ ਜਦੋਂ ਗਰਮੀਆਂ ਹੁੰਦੀਆਂ ਉਦੋਂ ਆਸਟ੍ਰੇਲੀਆ ਵਿੱਚ ਠੰਡ ਪੈਂਦੀ ਹੈ, ਤੇ ਜਦੋਂ ਸਾਰੀ ਦੁਨੀਆ ਵਿੱਚ ਗਰਮੀਆਂ ਹੁੰਦੀਆਂ ਉਦੋਂ ਅਫਰੀਕਾ ਵਿੱਚ ਵੀ ਠੰਡ ਪੈਂਦੀ ਹੈਗੀ ਹੈ। ਤਾਂ ਇਹ ਦੋਨੇ ਆਪਸ ਦੇ ਵਿੱਚ ਬਹੁਤ ਮੈਚ ਕਰਦੇ ਹੈਗੇ ਆ ਤੇ ਦੋਨੇ ਹੈਗੇ ਵੀ ਇਕੁਏਟਰ ਤੋਂ ਥੱਲੇ ਹੈਗੇ ਆ। ਤੇ ਮੈਨੂੰ ਲੱਗਦਾ ਜਦੋਂ ਟੈਕਟੋਨਿਕ ਪਲੇਟਸ ਟੁੱਟ ਕੇ ਅੱਡ ਅੱਡ ਹੋਈਆਂ ਸੀ ਨਾ, ਤੇ ਇਹ ਮੈਨੂੰ ਲੱਗਦਾ ਅਫਰੀਕਾ ਦਾ ਇੱਕ ਪਾਰਟ ਹੋਊਗਾ ਜਿਹੜਾ ਟੁੱਟ ਕੇ ਇੱਧਰ ਆ ਗਿਆ ਹੋਊਗਾ, ਮੈਨੂੰ ਲੱਗਦਾ ਇੱਦਾਂ, ਤੇ ਮੈਨੂੰ ਇਹਦੇ ਬਾਰੇ ਪਤਾ ਵੀ ਨਹੀਂਗਾ। ਤੇ ਆਹ ਸਾਹਮਣੇ ਬਾਓਬੈਬ ਦਾ ਦਰਖਤ, ਤੇ ਮੈਂ ਇੱਥੇ ਤਾਂ ਰੁਕਿਆ। ਜਿਹੜਾ ਆਹ ਦਰਖਤ ਹੈ ਨਾ, ਇਹ ਕਿੰਨਾ ਸੋਹਣਾ ਹੈਗਾ, ਇਹਦੀ ਕਿਹੋ ਜਿਹੀ ਸ਼ੇਪ ਹੈਗੀ ਆ। ਉਹ ਪਿੱਛੇ ਵੀ ਹੈਗਾ ਇੱਕ, ਇੱਧਰ ਵੀ ਹੈਗਾ। ਤਾਂ ਬਾਓਬੈਬ ਦੇ ਦਰਖਤ ਹੀ ਦਰਖਤ ਹੈਗੇ। ਸਾਹਮਣੇ ਇੱਕ ਜਹਾਜ਼ ਉੱਡਿਆ ਚੱਲਿਆ ਹੈਗਾ ਆਪਣੇ ਫਰੇਮ ਦੇ ਵਿੱਚ। ਤੇ ਇੱਧਰ ਵੀ ਬਾਓਬੈਬ ਦਾ ਇੱਕ ਬਹੁਤ ਵੱਡਾ ਦਰਖਤ ਹੈ।
ਤਾਂ ਇਹ ਬਾਓਬੈਬ ਦੇ ਦਰਖਤ ਦੇ ਵਿੱਚ ਮੈਂ Gavy Sidhu ਰਿਪੋਰਟਿੰਗ ਕਰਦਾ ਹੋਇਆ, ਤੇ ਆਪਾਂ ਇਸ ਟਾਈਮ ਕਰ ਰਹੇ ਹਾਂ The Big Lap.
Gavy on the beat, yo.
ਮੈਂ ਪਹੁੰਚ ਗਿਆ ਜੀ ਵੈਸਟਰਨ ਆਸਟ੍ਰੇਲੀਆ, ਤੇ ਵੈਸਟਰਨ ਆਸਟ੍ਰੇਲੀਆ ਦੇ ਪਿਛਲੇ ਪਾਸੇ ਨਾ ਚੈਕਿੰਗ ਹੋਈ ਜਾਂਦੀ ਹੈਗੀ। ਇਦਾਂ ਦਾ ਰੈਸਟ ਏਰੀਆ ਬਣਿਆ ਹੋਇਆ, ਇੱਧਰ ਲੱਗੀ ਹੋਈ ਅੱਗ, ਤੇ ਇਹ ਚੈੱਕ ਕਰਨਗੇ ਹੁਣ ਗੱਡੀ ਆਪਣੀ ਸਾਰੀ ਸਾਰੀ ਵੀ ਕੋਈ ਫਰੂਟ ਵੈਜੀਟੇਬਲ ਹੈਗਾ ਤੁਹਾਡੇ ਕੋਲੇ ਜਾਂ ਨਹੀਂ ਹੈਗਾ। ਉਹ ਪਿੱਛੇ ਧੂੰਆਂ, ਅੱਗ ਲੱਗੀ ਹੋਈ ਹੈ ਸਾਰੇ ਪਾਸੇ। ਇੱਥੇ ਫੋਟੋ ਕਰਾ ਕੇ ਅੱਗੇ ਨੂੰ ਵਧਦੇ ਆਪਾਂ। ਇਦਾਂ ਦਾ ਮੈਂ ਹੈਗਾ। ਤੇ ਹੁਣ ਆਪਾਂ ਆਪਦੀ ਪੰਜਵੀਂ ਸਟੇਟ ਦੇ ਵਿੱਚ ਦਾਖਲ ਹੋ ਗਏ। ਹਜੇ ਹੁਣ ਆ ਬਸ ਉੱਥੋਂ ਹੋ ਕੇ ਫਿਰ ਮੁੜਿਆ ਮੈਂ ਵਾਪਸ। ਇਹਦਾ ਨਾਮ ਹੈ ਵੈਸਟਰਨ ਆਸਟ੍ਰੇਲੀਆ, ਤੇ ਇੱਥੇ ਇਹਨਾਂ ਨੇ ਚੈਕਿੰਗ ਕੀਤੀ ਮੇਰੀ ਗੱਡੀ ਦੀ ਪ੍ਰੋਪਰ। ਮੈਨੂੰ ਕਹਿੰਦੇ ਕੀ ਕੁਛ ਆ ਤੇਰੇ ਕੋਲ ਖਾਣ ਨੂੰ? ਮੈਂ ਕਿਹਾ ਮੇਰੇ ਕੋਲ ਵਾਹਵਾ ਕੁਛ ਹੈ ਖਾਣ ਨੂੰ, ਆਹ ਦੇਖੋ। ਫਿਰ ਮੈਂ ਸਾਰਾ ਕੁਛ ਦਿਖਾਇਆ। ਉਹ ਕਹਿੰਦੇ ਬਾਕੀ ਸਾਰਾ ਕੁਛ ਠੀਕ ਹੈ, ਆਹ ਦੋ ਚੀਜ਼ਾਂ ਤੂੰ ਲੈ ਕੇ ਨਹੀਂ ਜਾ ਸਕਦਾ, ਵੀ ਇਹ ਤੂੰ ਸਾਨੂੰ ਦੇ ਦੇ। ਮੈਂ ਕਿਹਾ ਵੀ ਮੈਂ ਲੈ ਕੇ ਨਹੀਂ ਜਾਂਦਾ, ਚਲੋ ਮੈਂ ਖਾ ਸਕਦਾ? ਕਹਿੰਦੇ ਹਾਂ ਤੂੰ ਖਾ ਸਕਦਾ ਹੈਗਾ, ਪਰ ਪਿੱਛੇ ਜਾ ਕੇ ਤੂੰ ਖਾ ਕੇ ਫੇਰ ਸਾਡੇ ਇੱਧਰ ਆ ਜਾ, ਪਰ ਛਿੱਲੜ ਤੂੰ ਅੱਗੇ ਨਹੀਂ ਲੈ ਕੇ ਜਾਣੇ। ਮੈਂ ਕੋਈ ਗੱਲ ਨਹੀਂ, ਛਿੱਲੜ ਤੁਹਾਨੂੰ ਫੜਾ ਦੂੰਗਾ ਮੈਂ। ਕਹਿੰਦੇ ਹਾਂ, ਜਾਂਦਾ ਹੋਇਆ ਛਿੱਲੜ ਸਾਨੂੰ ਫੜਾ ਦੀਂ ਤੇ ਤੂੰ ਖਾ ਲਾ। ਫਿਰ ਮੈਂ ਗੱਡੀ ਇੱਧਰੋਂ ਮੋੜੀ, ਮੋੜ ਕੇ ਇੱਥੇ ਲਿਆਇਆ। ਇੱਥੇ ਆ ਕੇ ਮੈਂ ਪਾਣੀ ਪੀਤਾ, ਇੰਨਾ ਪਾਣੀ ਪੀਤਾ, ਤੇ ਹੁਣ ਇਹ ਦੋਨਾਂ ਦਾ ਸੇਵਨ ਕੀਤਾ ਜਾਊਗਾ। ਇਹ ਖਾ ਕੇ ਫਿਰ ਆਪਾਂ ਉੱਥੋਂ ਨਿਕਲ ਸਕਦੇ ਹਾਂ। ਕਹਿੰਦੇ ਸੰਤਰੇ ਤੇ ਸੇਬ ਅੱਗੇ ਨਿਆਣੇ ਅਲਾਊਡ ਨਹੀਂ ਹੈਗੇ, ਤੇ ਕੋਈ ਗੱਲ ਨਹੀਂ, ਆਪਾਂ ਢਿੱਡ 'ਚ ਪਾ ਕੇ ਲੈ ਜਾਵਾਂਗੇ। ਇਹ ਹੈ ਜੀ ਸਫ਼ਰ ਦਾ ਬਿਗ ਲੈਪ। ਤੇ ਆਹ ਇਹਦੀ ਹਿਸਟਰੀ ਲਿਖੀ ਪਈ ਹੈਗੀ ਆ, ਤੇ ਜੇਕਰ ਤੁਸੀਂ ਪੜ੍ਹਨੀ ਤਾਂ ਪੜ੍ਹ ਸਕਦੇ ਹੋ। ਇੱਧਰ ਵੀ ਲਿਖਿਆ ਹੋਇਆ ਖਾਸਾ ਕੁਛ। ਆਪਾਂ ਇੱਧਰੋਂ ਆਏ ਆ ਵੈਸਟਰਨ ਆਸਟ੍ਰੇਲੀਆ ਤੋਂ ਆਏ, ਆ ਕੇ ਇੱਥੇ ਆਏ ਆਪਾਂ ਆਹ ਵਿਚਾਲੇ ਬਿੰਦੂ ਤੇ, ਤੇ ਆਪਾਂ ਜਾਣਾ ਇੱਥੋਂ ਦੀ ਐਂ ਹੋ ਕੇ ਹਾਲਸ ਕ੍ਰੀਕ ਤੱਕ। ਤੇ ਮੱਖੀਆਂ ਇੱਥੋਂ ਦੀਆਂ ਜਦੋਂ ਬਹਿੰਦੀਆਂ ਨਾ, ਦੰਦੀ ਵੱਢਦੀਆਂ, ਗੰਦੀਆਂ ਮੱਖੀਆਂ ਇੱਥੋਂ ਦੀਆਂ। ਲਾਈਟ ਪਾਵਾਂਗੇ ਜਾ ਕੇ ਆਪਾਂ ਪਰਥ, ਤੇ ਹੁਣ ਇਹ ਖਾਧਾ ਜਾਊਗਾ। ਇੱਕ ਹੋਰ ਚੀਜ਼ ਵੇਖੀ ਮੈਂ, ਟਾਈਮ ਚੇਂਜ ਹੋ ਗਿਆ, ਹੋਰ ਅੱਗੇ ਆ ਗਿਆ ਆਪਾਂ। ਮੈਲਬਰਨ ਇਸ ਟਾਈਮ 2 ਵਜੇ ਤੇ 12:30 ਹੋਏ ਆ, ਮਤਲਬ 2.5 ਘੰਟੇ ਦਾ ਫਰਕ ਪੈ ਗਿਆ, 1 ਘੰਟਾ ਆਪਾਂ ਹੋਰ ਇੱਧਰ ਨੂੰ ਆ ਗਏ। ਮੈਲਬਰਨ ਆਪਣੇ ਤੋਂ 2.5 ਘੰਟੇ ਅੱਗੇ ਹੋ ਗਿਆ ਹੁਣ। ਆਹ ਹਨੀ ਵਾਸਤੇ ਰੱਖਿਆ ਇੱਕ, ਪਰਲੇ ਪਾਸੇ ਆ ਵੈਜਿਸ ਵਾਸਤੇ ਆ, ਆਹ ਦੂਜੇ ਸਮਾਨ ਵਾਸਤੇ। ਤੇ ਐਂ ਕਰਕੇ ਸਾਰਾ ਕੁਝ ਸੁਟਾ ਲੈਂਦੇ ਇੱਥੇ। ਉਹ ਗਲਾਸ ਬੋਟਲ ਤੇ ਹੋਰ ਚੀਜ਼ਾਂ ਵਾਸਤੇ। ਹੁਣ ਆਪਾਂ ਅੱਗੇ ਨੂੰ ਵਧਾਂਗੇ।
ਇਹ ਸਮਝ ਨਹੀਂ ਲੱਗੀ ਮੈਨੂੰ ਕੀ ਹਿਸਾਬ ਕਿਤਾਬ ਹੈ। ਤੇ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਤੁਹਾਡਾ ਸਵਾਗਤ ਹੈ ਸਾਰਿਆਂ ਦਾ ਤੇ ਨਾਲੇ ਮੇਰਾ ਵੀ ਸਵਾਗਤ ਹੈ। ਇੱਥੋਂ ਦੀ ਸਪੀਡ ਸੀ 110 ਡਾਲਰ, 110 ਡਾਲਰ ਪਤਾ ਨਹੀਂ ਕਿਉਂ ਨਿਕਲ ਜਾਂਦੇ ਆ। ਇੱਥੋਂ ਦੀ ਸਪੀਡ ਉਹੀ 110 ਕਿਲੋਮੀਟਰ ਪ੍ਰਤੀ ਘੰਟਾ। ਤੇ ਕਹਿੰਦੇ ਕੈਮਰੇ ਤੇ ਕੁੱਤਿਆਂ ਤੋਂ ਸਾਵਧਾਨ। ਓਕੇ, ਹੈਡਲਾਈਟਾਂ ਔਨ ਰੱਖੋ, ਰੇਡੀਓ we on ਰੱਖੋ। 110 ਦੀ ਸਪੀਡ ਹੋ ਗਈ ਫਿਰ ਇੱਥੇ। ਤੇ ਕਹਿੰਦੇ ਇੱਥੇ ਜਾਨਵਰ ਹੋ ਸਕਦੇ ਆ ਸੜਕਾਂ ਤੇ, ਤੇ ਉਹਦਾ ਧਿਆਨ ਰੱਖਿਓ, ਆਪਦਾ ਬਚਾਅ ਰੱਖਿਓ। ਵੈਸਟਰਨ ਆਸਟ੍ਰੇਲੀਆ। ਮੈਂ ਇੱਧਰੋਂ ਆਇਆ ਤੇ ਇੱਧਰ ਨੂੰ ਜਾਣਾ ਤੇ ਰਾਹ ਦੇ ਵਿੱਚ ਇੱਕ ਪੰਪ ਮਿਲਿਆ ਤੇ ਇੱਥੇ ਮੈਂ ਕਿਹਾ ਚੱਲ ਤੇਲ ਪਵਾ ਲਈਏ, ਪਰ ਇਹਨਾਂ ਨੇ ਲਿਖਿਆ ਹੈਗਾ, "Please leave your ID, credit card at the shop counter," ਵੀ ਅਸੀਂ ਓਨਾ ਚਿਰ ਪੈਸੇ ਨਹੀਂ ਦੇਣੇ, ਤੇਲ ਨਹੀਂ ਐਕਟੀਵੇਟ ਕਰਨਾ ਜਿੰਨਾ ਚਿਰ ਤੁਸੀਂ ਆਪਦਾ ਕਾਰਡ ਜਾਂ ਆਈਡੀ ਨਹੀਂ ਦੇ ਕੇ ਆਉਂਦੇ। ਤਾਂ ਮੈਂ ਆਪਦਾ ਮੈਡੀਕੇਅਰ ਕਾਰਡ ਅੰਦਰ ਦੇਣ ਚੱਲਿਆ ਤੇ ਫਿਰ ਐਕਟੀਵੇਟ ਕਰ ਦੂਗਾ ਤੇ ਫਿਰ ਆਪਾਂ ਤੇਲ ਪਵਾ ਕੇ ਅੱਗੇ ਵਧਾਂਗੇ। ਇਦਾਂ ਦਾ ਹੈਗਾ। ਮੇਰੀ ਹਜੇ ਇਹਦੇ 'ਚ ਅੱਧੀ ਟੈਂਕੀ ਪਈ ਆ, ਪਰ ਮੈਨੂੰ ਐਂ ਵੀ ਸੇਫਟੀ ਵਾਸਤੇ ਪਵਾ ਲਿਆ ਜਾਵੇ। ਤੇਲ ਪਵਾ ਲਿਆ। ਇੱਥੇ ਹੈਗਾ 2 ਡਾਲਰ 17 ਸੈਂਟ ਨੂੰ ਤੇ 21 ਲੀਟਰ ਪਿਆ ਹੈਗਾ 46 ਡਾਲਰਾਂ ਦਾ। ਤੇ 46 ਡਾਲਰਾਂ ਦੇ ਵਿੱਚ ਨਾ ਆਪਣੇ ਇੱਥੇ ਮੈਲਬਨ ਗੱਡੀ ਦੀ ਟੈਂਕੀ ਪੂਰੀ ਫੁੱਲ ਹੋ ਜਾਂਦੀ ਸੀ, ਇੱਥੇ ਆਪਾਂ ਨੂੰ ਅੱਧੀ ਮਿਲਦੀ ਹੈ। ਤੇ ਇੱਥੇ ਕਹਿੰਦੇ ਵਾਈਫਾਈ ਜੇ ਲੈਣਾ ਤਾਂ ਲੈ ਸਕਦੇ ਹੋ ਤੁਸੀਂ, ਫ੍ਰੀ ਚ ਹੈਗਾ, ਕਿਉਂਕਿ ਇੱਥੇ ਆਸੇ ਪਾਸੇ ਨੈਟਵਰਕ ਹੁੰਦਾ ਨਹੀਂਗਾ। ਜਦੋਂ ਮੈਡੀਕੇਅਰ ਵਾਪਸ ਲੈ ਲਿਆ, ਪੇਮੈਂਟ ਆਪਾਂ ਉੱਥੋਂ ਕਰਤੀ। ਇਹਨਾਂ ਕੋਲੋਂ ਇੱਕ ਆ ਮੈਂ ਫੜਿਆ ਚਿਕਨ ਵਾਲੇ ਨਗਟਸ ਤੇ ਕਾਫੀ। ਤੇ ਇਦਾਂ ਦਾ ਮਾਹੌਲ ਹੈ ਇੱਥੇ। ਤੇ ਆ ਥੋੜਾ ਜਿਹਾ ਫਰੈਸ਼ ਫਰੂਟਸ ਪਏ ਇਹਨਾਂ ਕੋਲੇ, ਠੰਡੇ ਠੰਡੇ ਪਏ ਆ, ਖਾਸਾ ਕੁਛ ਰੱਖੀ ਬੈਠੇ ਆ ਇੱਥੇ। ਆ ਲਏ ਆ, ਨਾਲ ਆਹ ਕਾਲੀਆਂ ਮਿਰਚਾਂ ਲਈਆਂ, ਇੱਕ ਕਾਫੀ ਲਈ ਆ। ਤੇ ਹੁਣ ਆਪਾਂ ਅੱਗੇ ਨੂੰ ਵਧਾਂਗੇ। ਤੇ ਵਧੀਆ ਠੰਡਾ ਜਿਹਾ ਮਾਹੌਲ ਆਉਂਦਾ, ਪਰ ਹੁਣ ਆਪਾਂ ਅੱਗੇ ਵਧਦੇ। Thank you very much, brother. ਚਲੋ ਜੀ, ਪਰ ਐਕਸਟਰਾ ਸੇਫਟੀ ਮੈਂ ਚੱਲ ਪਵਾ ਲਈ ਜਾਵੇ ਨਾ, ਤੇਲ ਜਾ ਪਵਾ ਲਿਆ ਜਾਵੇ। ਆਹ ਰੋਡ ਟ੍ਰੇਨ ਆਉਂਦੀ ਹੈ, ਇੱਕ, ਦੋ, ਤਿੰਨ ਤੇ ਚਾਰ। ਤੇ ਆਹ ਰੰਗ ਮਿੱਟੀ ਇੱਥੋਂ ਦੀ ਲਾਲ ਹੈ ਨਾ, ਤੇ ਲਾਲ ਮਿੱਟੀ ਨਾਲ ਆਏ ਹੋਏ ਪਏ ਹੁੰਦੇ ਹੈਗੇ।
ਐਡੇ ਐਡੇ ਟਰਾਲੇ ਲਈ ਫਿਰਦੇ ਇੱਥੇ। ਆਪਾਂ ਇੱਧਰੋਂ ਆਏ ਆ, ਇੱਧਰ ਨੂੰ ਜਾਣਾ ਹੈਗਾ ਤੇ 200 ਕਿਲੋਮੀਟਰ ਹਜੇ ਮੈਂ ਆਇਆ ਉੱਥੋਂ। ਹਾਂ, 300 ਕਿਲੋਮੀਟਰ, ਹਾਂ 300। ਤੇ ਜਿਹੜੇ ਆਪਾਂ ਕੀੜਿਆਂ ਦੇ ਭੌਣ ਜਿਹੇ ਨਹੀਂ ਵੇਖੇ ਸੀਗੇ, ਲੰਮੇ ਲੰਮੇ ਪਤਲੇ ਪਤਲੇ ਜੇ, ਉਹ ਇਦਾਂ ਦੇ ਹੋ ਗਏ ਹੁਣ। ਐਡਾ ਐਡਾ ਸਾਈਜ਼ ਹੋ ਗਿਆ ਇਹਨਾਂ ਦਾ। ਇੱਧਰ ਵੀ ਗੁਹਾਰਿਆਂ ਵਾਂਗੂ ਹੋ ਗਏ, ਜਿਵੇਂ ਪਾਥੀਆਂ ਦੇ ਗੁਹਾਰੇ ਨਹੀਂ ਹੁੰਦੇ ਸੀ ਨਾ, ਉਦਾਂ ਦਾ ਸਾਈਜ਼ ਹੋ ਗਿਆ। ਉਹ ਪਿੱਛੇ ਵੀ ਗੁੱਡੇ ਗੁੱਡੇ ਹੈਗੇ ਆ, ਇੱਧਰ ਵੀ ਤੇ ਆਹ ਸਾਈਜ਼ ਦੇ ਹੋਏ ਪਏ। ਦੇਖ ਲਓ ਲੈ, ਕਿਆ ਬਾਤ ਆ। ਇੱਕ ਜਿਹੜਾ ਬਾਓਬੈਬ ਦਾ ਦਰਖਤ ਨਹੀਂ ਲੱਗਿਆ ਪਿਆ ਨਾ, ਉਹ ਮੈਂ ਵੇਖਿਆ, ਉਹਨੂੰ ਬੀ ਲੱਗੇ ਪਿਆ। ਬੀ ਨਹੀਂ, ਫਲ ਕਹਿ ਸਕਦੇ ਆਪਾਂ ਨਾ, ਪਰ ਫਲ ਦੇ ਵਿੱਚ ਬੀ ਹੋਣੀ ਆ ਆਬਵੀਅਸਲੀ ਨਾ। ਤੇ ਮੈਂ ਸੋਚਦਾ ਜੇਕਰ ਮੈਨੂੰ ਕਿਤੇ ਰਾਹ 'ਚ ਮਿਲਿਆ ਨਾ, ਤਾਂ ਮੈਂ ਉਹਨੂੰ ਤੋੜ ਕੇ ਲੈ ਕੇ ਜਾਊਂਗਾ ਉਹਦੇ ਬੀ ਨੂੰ। ਤੇ ਇਹਦਾ ਇੱਥੇ ਰੁਕਿਆ ਮੈਂ, ਮੈਨੂੰ ਆਇਆ ਮੈਂ ਇਹਦਾ ਕੋਈ ਬੀ ਤੋੜ ਕੇ ਲੈ ਜਾ ਇੱਕ ਅੱਧਾ ਨਾ। ਇਹ ਸਾਰੇ ਟੁੱਟੇ ਪਏ ਆ ਨਾ ਪਹਿਲਾਂ ਹੀ। ਆਹ ਸਹੀ ਹੈ, ਬੜਾ ਇਹ ਸੌਫਟ ਜਿਹਾ ਤੇ ਵਧੀਆ ਹੈ ਯਾਰ, ਗੁੱਡ। ਇਹਦੇ ਵਿੱਚ ਹੈਗਾ ਕੁਛ, ਇੱਕ ਇਹ ਤੇ ਇੱਕ ਆ, ਦੋ। ਆਪਾਂ ਦੋ ਇਹਦੇ ਆ ਫਰੂਟ ਚੱਕ ਲਏ। ਹੁਣ ਮੈਨੂੰ ਪਤਾ ਨਹੀਂ ਇਹ ਕਿੰਨਾ ਕੁ ਸੇਫ ਹੈ, ਕਿੰਨਾ ਕੁ ਨਹੀਂ ਹੈਗਾ, ਬਟ ਮੈਂ ਚੱਕ ਲਏ। ਅੱਗੇ ਨੂੰ ਵੱਧਦੇ ਹਾਂ। ਇੱਧਰੋਂ ਆਏ ਸੀਗੇ, ਇੱਧਰ ਨੂੰ ਚੱਲੇ ਆ। ਆਹ ਰਿਸੈਪਸ਼ਨ ਹੈ। ਰਿਸੈਪਸ਼ਨ ਤੇ ਇੱਕ ਆਪਣਾ ਸੀਗਾ ਰਫਾ ਬਾਈ ਨੇ ਮੈਨੂੰ ਆਹ ਸਮਝਾਤਾ। $100 ਲਿਆ, 108 ਨੰਬਰ ਆਪਾਂ ਨੂੰ ਕਮਰਾ ਦੇਤਾ। ਇਹ ਪਿੰਡ ਹੈਗਾ। ਇਹਨੂੰ ਪੁੱਛਦਾ ਬਾਹਰ ਜਾ ਸਕਦਾ ਮੈਂ? Hey Rafa, can I go outside to explore the village? Is that okay?
Yeah, it's actually safe during the day.
Safe? Oh, all right. And what's the attractions here? Like, what can I see in your village, in your town?
Yeah. If you, but your car is very low to go on there because most of the roads are actually off-road. See?
Okay.
But your car can actually go to China Wall. So these are all the things that you can see. China Wall, Caroline Pool, all those stuff.
China Wall. Okay. What is China Wall?
Yeah.
It's
China Wall, it's like the reason why it's called China Wall, it actually looks like China Wall. So yeah, it's just 6 kilometers here.
okay.
So just on this road here.
6 kilometers. Okay, but it's
And there's an art center across the road. And yeah, other than that, there's basically most of the things are like, see if you see 45 kilometers away, 42 kilometers. There's plenty of things, but then you'll need like a off-road vehicle.
Okay.
Yeah.
Off-road vehicles. All right. It's okay. Thank you so much, Rafa.
All right, all good.
So at the moment ਆਪਾਂ ਹੈਗੇ ਇੱਥੇ ਹੋਟਲ ਹਾਲ ਕ੍ਰੀਕ Motel ਚ।
ਇਦਾਂ ਦਾ ਹੈਗਾ ਇਹ। ਉਹ ਕਹਿੰਦੇ ਪਾਰਕਿੰਗ ਲਾ ਕੇ ਤੁਸੀਂ ਉਧਰ ਨੂੰ ਲੈ ਜਾਓ। 108 ਨੰਬਰ। ਓਕੇ ਜੀ। ਵਾਹ ਵਾਹ, ਕਿਆ ਬਾਤ ਹੈ। ਏਸੀ ਚੱਲੀ ਜਾਂਦਾ ਓਏ, ਪਹਿਲਾਂ ਹੀ ਛੱਡ ਰੱਖਿਆ ਇਹਨਾਂ ਨੇ। ਪਾਣੀ ਗਰਮ ਕਰਨ ਵਾਲੀ ਪਈ ਆ, ਬ੍ਰੈਡ ਵਾਲੇ ਪਏ, ਦੋ ਕੱਪ ਪਏ ਆ ਤੇ ਨੈਸਕੈਫੇ ਤੇ ਚਾਹ ਚੂ ਪਈ ਹੈਗੀ। ਗੁੱਡ। ਫਰਿੱਜ ਵੀ ਹੈ ਓਏ। ਲਓ ਜੀ, ਆਹ ਵਧੀਆ ਕੰਮ ਹੋ ਗਿਆ ਫਰਿੱਜ ਵਾਲਾ। ਟੀਵੀ ਵੀ ਹੈਗਾ, ਟੀਵੀ ਦਾ ਆਪਾਂ ਕੀ ਵੇਖਣਾ। ਸੋ ਹੈਗਾ ਅੱਜ ਦਾ ਆਪਣਾ ਸ਼ਾਨਦਾਰ ਟਿਕਾਣਾ ਜਿੱਥੇ ਆਪਾਂ ਅੱਜ ਰਾਤ ਰਵਾਂਗੇ। ਤੇ ਮੈਂ ਹੁਣ ਕਮਰੇ 'ਚ ਆ ਗਿਆ ਤੇ ਕਮਰੇ 'ਚ ਆ ਕੇ ਮੈਂ ਜਿੰਨਾ ਕੁ ਲੋੜੀਂਦਾ ਸਮਾਨ ਸੀ ਉਹ ਰੱਖ ਲਿਆ, ਬਾਕੀ ਗੱਡੀ 'ਚ ਹੀ ਪਿਆ ਹੈਗਾ। ਤੇ ਆਹ ਫਰਿੱਜ ਦੇ ਵਿੱਚ ਆਪਾਂ ਇਹਦਾ ਮਸ਼ਰੂਮ, ਬ੍ਰੈਡ ਤੇ ਆਹ ਇੱਕ ਸੌਸ ਜਿਹੀ ਪਈ ਹੈ ਮੇਰੇ ਕੋਲੇ, ਰੱਖਤੀ। ਇੱਥੇ ਮੈਂ ਤਾਂ ਮਿਊਜ਼ਿਕ ਦਾ ਸੈਟਅਪ ਲਾ ਲਿਆ ਸਾਰਾ ਤੇ ਅੱਜ ਸਾਰਿਆਂ ਦੇ ਲਾਂਭੇ ਲਾਏ ਜਾਣਗੇ। ਅੱਜ ਮਿਊਜ਼ਿਕ ਦਾ ਕੰਮ ਕਰਨਾ ਵਧੀਆ ਤਰੀਕੇ ਨਾਲ, ਕਿਉਂਕਿ ਹੁਣ ਆਇਆ ਕਮਰਾ ਜਿਹਾ ਹੈਗਾ ਨਾ ਆਪਣੇ ਕੋਲੇ ਨਾ, ਤੇ ਬਾਹਰ ਬਹਿ ਕੇ ਮੈਂ ਕੁਕਿੰਗ ਕਰ ਲੂੰਗਾ ਰਾਤ ਨੂੰ, ਤੇ ਹੁਣ ਇੱਥੇ ਮਿਊਜ਼ਿਕ ਦਾ ਕੰਮ ਕੀਤਾ ਜਾਊਗਾ। ਪਰ ਉਹ ਤੋਂ ਪਹਿਲਾਂ ਇੱਕ ਵਾਰੀ ਮੈਂ ਆਹ ਨਾਲ ਸਟੋਰ ਆ, ਉੱਥੇ ਜਾ ਕੇ ਆਉਣਾ, ਇੱਕ ਗੰਢਾ, ਇੱਕ ਟਮਾਟਰ ਤੇ ਜੇ ਹਰੀ ਮਿਰਚ ਮਿਲ ਗਈ, ਹਰੀ ਮਿਰਚ ਲੈ ਕੇ ਆਉਣੀ ਹੈ। ਚੱਕ। ਤੇ ਮੈਂ ਕਿਹਾ ਸੀ ਨਾ ਮੀਂਹ ਚੜ੍ਹਿਆ ਆਉਂਦਾ, ਤੇ ਮੀਂਹ ਬਸ ਆਇਆ ਲਓ, ਤਾਂ ਪੈ ਜੇ, ਟੱਪ ਨਾ ਜਾਵੇ, ਕਿਉਂਕਿ ਪਿੱਛੇ ਤਾਂ ਖਾਲੀ ਆ ਉੱਧਰ ਤਾਂ, ਇੱਧਰ ਉੱਧਰ ਚੜ੍ਹਿਆ ਆਉਂਦਾ ਉੱਪਰ। ਇਹ ਰੋਡ ਦੇ ਉੱਪਰ ਨਾ ਇੱਕ ਆ ਹੈਗਾ IGA ਛੋਟਾ ਜਿਹਾ, ਇੱਥੇ ਆਪਾਂ ਸਮਾਨ ਲੈਣ ਜਾਂਦੇ ਹਾਂ। ਬਾਕੀ ਇੱਥੇ ਸਾਰੇ ਉਹੀ ਹੈ ਜਿਹੜੇ ਇੱਥੋਂ ਦੇ ਲੋਕਲ ਹੁੰਦੇ, ਮੂਲ ਨਿਵਾਸੀ। ਅੱਜ ਮੈਨੂੰ ਤਕਰੀਬਨ ਤਕਰੀਬਨ 13 ਦਿਨ ਹੋ ਗਏ, 14 ਦਿਨ ਹੋ ਗਏ ਘਰੋਂ ਬਾਹਰ ਆਏ ਨੂੰ, ਤੇ ਮੈਂ ਹਰ ਰੋਜ਼ ਕੈਂਪਿੰਗ ਕਰਕੇ ਪੈਂਦਾ ਸੀਗਾ। ਅੱਜ ਮੈਨੂੰ ਬੈੱਡ ਮਿਲਿਆ ਤੇ ਨਾਲ ਮੈਨੂੰ ਇੱਕ ਏਸੀ ਮਿਲਿਆ, ਤੇ ਇਸ ਬੈੱਡ ਤੇ ਏਸੀ ਦਾ ਮੈਂ ਪੂਰਾ ਪੂਰਾ ਲਾਭ ਚੱਕੀ ਜਾਂਦਾ। ਏਸੀ ਛੱਡਿਆ ਹੋਇਆ, ਥੱਲੇ ਆਪਾਂ ਗੰਢੇ ਕੱਟ ਲਏ, ਟਮਾਟਰ, ਹਰੀਆਂ ਮਿਰਚਾਂ, ਆਲੂ, ਸਲਾਦ, ਲਸਣ ਤੇ ਅਦਰਕ। ਅੱਜ ਬਣੂਗੀ ਸਬਜ਼ੀ ਮਸ਼ਰੂਮ ਤੇ ਆਲੂ, ਨਾਲ ਹੋਣਗੇ ਬ੍ਰੈਡ। ਆ ਬਾਹਰ ਇਦਾਂ ਦੇ ਟੇਬਲ ਦਿੱਤੇ ਹੋਏ ਆ ਤੇ ਟੇਬਲਾਂ ਦੇ ਉੱਪਰ ਮੈਂ ਰੱਖਿਆ ਹੋਇਆ ਉਹਦਾ ਚੁੱਲ੍ਹਾ। ਸਬਜ਼ੀ ਬਣਾਉਣ ਦੀ ਤਿਆਰੀ। ਤੇ ਮੀਂਹ ਆਪਣਾ ਟੱਪ ਗਿਆ ਹੁਣੇ ਹੁਣੇ, ਮੀਂਹ ਥੋੜ੍ਹਾ ਜਿਹਾ ਪਿਆ ਸੀਗਾ, ਉਹ ਤੋਂ ਬਾਅਦ ਬੱਦਲ ਗਏ ਗਾਂਹ ਵੱਲ ਨੂੰ, ਧੁੱਪ ਨਿਕਲ ਆਈ। ਚਲੋ ਵੈਸੇ ਵਧੀਆ, ਜੇਕਰ ਇੱਥੇ ਮੀਂਹ ਪੈਂਦਾ ਹੁਣ ਨੂੰ ਮੈਂ ਫਿਰ ਸਬਜ਼ੀ ਰੋਟੀ ਨਹੀਂ ਬਣਾ ਸਕਦਾ ਸੀਗਾ, ਇਹ ਵੀ ਚੰਗਾ ਹੋਇਆ।
ਸ਼ੈਂਪੂ ਤੇ ਕੰਡੀਸ਼ਨਰ ਲਾ ਕੇ ਐਨ ਵਾਲ ਜਮਾਂ ਸਿਲਕੀ ਸਿਲਕੀ ਕਰ ਲਏ। ਤੇ ਇੱਧਰ ਆਪਣੀ ਸਬਜ਼ੀ ਪੂਰੀ ਕੰਢੇ ਤੇ ਆ ਤਿਆਰ, ਮਸ਼ਰੂਮ ਤੇ ਆਲੂ। ਤੇ ਇੱਧਰ ਮੈਂ ਕੰਮ ਕਰੀ ਜਾਂਦਾ ਅੰਦਰ ਬੈਠਾ, ਤੇ ਬਸ ਇਹ ਤਾਂ ਦਿਨ ਖੜਾ ਹੈਗਾ, ਥੋੜਾ ਜਿਹਾ ਕੰਮ ਹੋਰ ਕਰਕੇ ਫਿਰ ਆਪਾਂ ਇਹਦੇ ਵੱਲ ਹੋ ਜਾਣਾ। ਤੇ ਇੱਕ ਮੈਂ ਹੋਰ ਹਿਸਾਬ ਲਾਇਆ, ਮੂੰਹ ਬਾਹਲਾ ਮੋਟਾ ਆਉਣ ਲੱਗ ਪਿਆ। ਪਹਿਲੇ 4-5 ਦਿਨ ਤਾਂ ਬੜਾ ਰਿਡਿਊਸ ਕੀਤਾ, ਫਿਰ ਜਦੋਂ ਆਪਾਂ ਉਹ ਬ੍ਰੈਡ ਬਰੂਡ ਜਿਹਾ ਖਾਂਦੇ ਸੀਗੇ, ਫਿਰ ਮੈਂ ਵਿੱਚ ਚੌਲ ਸ਼ੁਰੂ ਕਰਤੇ। ਤੇ ਚੌਲ ਜਦੋਂ ਦਾ ਮੈਂ ਖਾਈ ਜਾਂਦਾ, ਬਾਹਲਾ ਹੀ ਮੋਟਾ ਮੂੰਹ ਹੋ ਗਿਆ, ਮੈਨੂੰ ਆਪ ਨੂੰ ਕੈਮਰੇ 'ਚ ਲੱਗਦਾ ਹੈਗਾ। ਤੇ ਹੁਣ ਚੌਲ ਬੰਦ ਕਰਤੇ, ਫਿਰ ਬ੍ਰੈਡ ਵਾਲੇ ਪਾਸੇ ਆ ਗਿਆ। ਤੇ ਆ ਮੇਰੀ ਸੋਲਰ ਵਾਲੀ ਲਾਈਟ ਹੈਗੀ ਆ, ਇਹ ਵੀ ਚਾਰਜ ਹੋਣਾ ਬੰਦ ਹੋ ਗਈ। ਇਹ ਸਿਰਫ ਸੂਰਜ ਨਾਲ ਚਾਰਜ ਹੁੰਦੀ ਹੈ। ਤੇ ਜਿਹੜਾ ਪੱਖਾ ਸੀ ਬੈਟਰੀ ਵਾਲਾ, ਉਹ ਵੀ ਬੰਦ ਹੋ ਗਿਆ। ਉਹ ਅੱਜ ਮੈਂ ਸਾੜ ਬੈਠਾ। ਉਹ ਪੱਖੇ ਦੇ ਉੱਪਰ, ਉਹ ਪੱਖੇ ਦਾ ਕੀ ਹਿਸਾਬ ਸੀਗਾ, ਉਹ ਪੱਖੇ ਨੂੰ USB-C ਨਾਲ ਚਾਰਜ ਕਰਦੇ ਹੁੰਦੇ ਆ। ਤੇ ਜਿਹੜਾ ਬੈਟਰੀ ਬੈਂਕ ਹੈ, ਇਹ ਵੀ USB-C ਨਾਲ ਚਾਰਜ ਹੁੰਦਾ। ਪਰ ਜਿਹੜਾ ਉਹਦਾ ਚਾਰਜਰ ਸੀਗਾ, ਉਹ ਗੱਡੀ 'ਚ ਲੱਗਣ ਵਾਲਾ, ਉਹ ਹੈਵੀ ਬਾਹਲਾ ਹੈਗਾ। ਉਹਨੇ ਵੱਧ ਪਾਵਰ ਭੇਜਤੀ ਤੇ ਪੱਖਾ ਨਾਲ ਦੇ ਨਾਲ ਗੱਡੀ ਦੇ ਵਿੱਚ ਹੀ ਪਟਾਕਾ ਮਾਰ ਗਿਆ। ਸੋ ਮੈਂ ਗੱਲ ਕੀਤੀ ਇਹਨਾਂ ਨਾਲ, ਆ ਕਿੰਗਸ ਕੰਪਨੀ ਨਾਲ, ਇਸੇ ਕੰਪਨੀ ਦੇ ਪੱਖਾ। ਉਹ ਕਹਿੰਦੇ ਵੀ ਤੁਸੀਂ ਸਾਡੇ ਕੋਲ ਲੈ ਆਓ, ਅਸੀਂ ਵੇਖ ਲਾਂਗੇ, ਜੇ ਰੀਪਲੇਸਮੈਂਟ ਹੁੰਦੀ ਹੋਈ ਤਾਂ ਰੀਪਲੇਸਮੈਂਟ ਦੇ ਦਾਂਗੇ। ਤੇ ਉਹ ਇੱਥੋਂ ਹੈਗਾ ਤਕਰੀਬਨ 2000 ਕਿਲੋਮੀਟਰ। 4 ਦਿਨਾਂ ਬਾਅਦ ਆਪਾਂ ਉੱਥੇ ਪਹੁੰਚਾਂਗੇ। ਮੈਂ ਇੱਥੇ ਦੁਬਾਰਾ ਆਇਆ ਸੀਗਾ ਕੱਲ੍ਹ ਵਾਸਤੇ ਬ੍ਰੈਡ ਬਰੂਡ ਲੈਣ ਵਾਸਤੇ, ਤੇ ਬਹੁਤ ਸੋਹਣਾ ਮਾਹੌਲ ਹੈ ਇੱਥੋਂ ਦਾ। ਠੰਡੀ ਠੰਡੀ ਹਵਾ ਚੱਲੀ ਜਾਂਦੀ ਆ, ਆ ਪਿੱਛੇ ਬੱਦਲ ਵੀ ਲਸ਼ਕੀ ਜਾਂਦੇ ਆ, ਤੇ ਗੁੱਡ ਵਾਈਬ ਹੈ। ਇੱਧਰ ਆਪਾਂ ਵਲੌਗ ਐਡਿਟ ਕਰ ਲਿਆ ਮੈਂ ਪੂਰਾ ਪੂਰਾ, ਤੇ ਹੁਣ ਬਾਹਰ ਜਾ ਕੇ ਨਾ ਇੱਕ ਵਾਰ ਗੱਡੀ ਤੇ ਨਿਗਾਹ ਮਾਰ ਕੇ ਆਉਣਾ ਮੈਂ ਜਾ ਕੇ। ਸਹੀ ਹੈ। ਤੇ ਅੱਜ ਦੀ ਰਾਤ ਇਸ ਸੋਹਣੇ ਜਿਹੇ ਹੋਟਲ ਦੇ ਵਿੱਚ, ਕਮਰਾ ਇਹ ਕੰਟੇਨਰਾਂ ਦੇ ਵਿੱਚ ਬਣੇ ਹੋਏ ਨਿੱਕੇ ਨਿੱਕੇ ਕਮਰੇ ਹੈਗੇ ਆ, ਤੇ ਕਮਰਾ ਛੋਟਾ ਹੈਗਾ ਤੇ ਉਸ ਕਰਕੇ ਠੰਡਾ ਵਾਹਵਾ ਸੋਹਣਾ ਹੋਇਆ ਪਿਆ ਹੈਗਾ। ਤੇ ਇੱਧਰ ਮੈਂ ਐਡੀਟਿੰਗ ਕਰ ਲਈ ਹੈ, ਆਹ ਹੁਣ ਕਲਿੱਪ ਪਾ ਕੇ ਤੇ ਇਹ ਐਡੀਟਿੰਗ ਵੀ ਫਾਈਨਲ ਕਰ ਦਾਂਗੇ। ਸਬਜ਼ੀ ਬਣੀ ਪਈ ਹੈ, ਬਸ ਬ੍ਰੈਡ ਸੇਕਾਂਗੇ ਤੇ ਸਬਜ਼ੀ ਨਾਲ ਖਾ ਲਾਂਗੇ ਤੇ ਨਾਲ ਦੁੱਧ ਪੀ ਲਾਂਗੇ। ਤੇ ਕੱਲ੍ਹ ਦਾ ਆਪਣਾ ਸਫ਼ਰ ਬਰੂਮ ਤੱਕ ਦਾ ਹੋਊਗਾ। ਬਰੂਮ ਮੈਂ ਕੈਰਾਵਨ ਪਾਰਕ ਪਤਾ ਕਰ ਲਿਆ, ਉਹ ਕਹਿੰਦੇ ਤੂੰ ਆ ਜਾ, welcome ਹੈ ਤੇਰਾ। ਤੇ ਆਪਾਂ ਨੂੰ ਕੱਲ੍ਹ ਨੂੰ ਬਰੂਮ ਪਊਗਾ 550-600 ਕਿਲੋਮੀਟਰ। ਅੱਜ ਵਧੀਆ ਸਫ਼ਰ ਕੱਢ ਲਿਆ ਆਪਾਂ। ਤੇ ਅੱਜ ਰਾਹ ਦੇ ਵਿੱਚ ਜਦੋਂ ਪਤਾ ਕੀ ਸੀਗਾ, ਜਦੋਂ ਮੈਂ ਮੈਲਬਨ ਦੇ ਵਿੱਚ ਬੈਠਾ ਸੀ ਨਾ, ਜਦੋਂ ਮੈਂ ਰੋਡ ਮੈਪ ਬਣਾਈ ਜਾਂਦਾ ਸੀਗਾ ਵੀ ਮੈਂ ਕਿਵੇਂ ਕਿਵੇਂ ਜਾਣਾ, ਉਦੋਂ ਮੈਨੂੰ ਇਹ ਰੋਡ ਤੇ ਲੱਗਦਾ ਸੀਗਾ ਜਿਵੇਂ ਬੰਜਰ ਜ਼ਮੀਨ ਹੋਵੇ ਲਾਲ ਰੰਗ ਦੀ, ਜਿਵੇਂ ਮੇਰੇ ਦਿਮਾਗ ਦੇ ਵਿੱਚ। ਪਰ ਜਦੋਂ ਮੈਂ ਇੱਥੇ ਆਇਆ ਜਮਾਂ ਚੇਂਜ ਸੀਗਾ। ਇੱਥੇ ਪਹਾੜ ਆ ਬਹੁਤ ਸੋਹਣੇ ਤੇ ਹਰਿਆਲੀ ਵੀ ਹੈਗੀ ਆਸੇ-ਪਾਸੇ ਤੇ ਮਿੱਟੀ ਜ਼ਰੂਰ ਲਾਲ ਹੈਗੀ ਇੱਥੋਂ ਦੀ। ਪਰ ਜਦੋਂ ਮੈਂ ਵੇਖਿਆ ਸੀਗਾ, ਮੈਨੂੰ ਐਂ ਲੱਗਿਆ ਸੀਗਾ ਜਿਵੇਂ ਬਹੁਤ ਦੂਰ ਦੂਰ ਤੱਕ ਕੱਲੀ ਮਿੱਟੀ ਮਿੱਟੀ ਹੈਗੀ ਆ, ਕੁਛ ਨਹੀਂ ਹੈਗਾ ਹੋਰ, ਤੇ ਇੱਕ ਅੱਧੀ ਦੁਕਾਨ ਬਣੀ ਹੁੰਦੀ ਹੈ ਪੰਪ ਦੀ, ਜਿਵੇਂ ਮੈਨੂੰ ਸਮਝਾਇਆ ਗਿਆ ਸੀਗਾ। ਪਰ ਇੱਥੇ ਸਰਵਿਸ ਹਰੇਕ 300-300 ਕਿਲੋਮੀਟਰ ਬਾਅਦ ਜਾ ਕੇ ਸਰਵਿਸ ਹੈਗੀ ਆ, ਪੰਪ, ਖਾਣ ਪੀਣ ਨੂੰ ਸਾਰਾ ਕੁਝ ਹੈਗਾ ਉੱਥੇ, ਤਾਂ ਇੰਨੀ ਦਿੱਕਤ ਹੈ ਨਹੀਂ। ਤੇ ਮੈਨੂੰ ਐਂ ਲੱਗਿਆ ਸੀਗਾ ਵੀ ਡਾਰਵਿਨ ਤੋਂ ਲੱਗ ਕੇ ਬਰੂਮ ਤੱਕ ਦਾ ਸਫ਼ਰ ਬਹੁਤ ਔਖਾ ਹੋਊਗਾ, ਪਰ ਨਹੀਂ ਔਖਾ ਹੈਗਾ। ਹਾਂ, ਮੈਨੂੰ ਕੈਰਾਵਨ ਪਾਰਕ ਨਹੀਂ ਮਿਲਿਆ ਇੱਥੇ, ਇੱਥੇ ਮੈਨੂੰ ਹੋਟਲ ਮਿਲਿਆ ਹੈਗਾ, ਪਰ ਕੋਈ ਗੱਲ ਨਹੀਂ, ਵਧੀਆ ਹੈਗਾ ਸਾਰਾ ਕੁਝ। ਸੋ ਕੱਲ੍ਹ ਨੂੰ ਬਰੂਮ ਜਾ ਕੇ ਰੁਕਦੇ ਰਾਤ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਇੱਕ ਹੋਰ ਗੱਲ, ਆਪਣਾ ਸਮਾਂ ਚੇਂਜ ਹੋ ਗਿਆ। ਸਮਾਂ ਮੈਲਬਨ ਤੋਂ ਆਪਾਂ 3 ਘੰਟੇ ਪਿੱਛੇ ਆ ਗਏ। ਮੈਲਬਨ ਆਪਣਾ ਤੋਂ 3 ਘੰਟੇ ਅੱਗੇ ਹੈ ਤੇ ਆਪਾਂ ਪੰਜਾਬ ਨਾਲੋਂ 3 ਘੰਟੇ ਅੱਗੇ ਆ ਗਏ। ਮਤਲਬ ਜੇਕਰ ਪੰਜਾਬ 12 ਵਜੇ ਤਾਂ ਇੱਥੇ 3 ਵਜੇ ਹੋਣਗੇ ਤੇ ਮੈਲਬਨ 6 ਵਜੇ ਹੋਣਗੇ। ਆਓ ਜਿਹਾ ਹਿਸਾਬ ਕਿਤਾਬ ਹੈਗਾ, ਇੱਥੇ 3 ਘੰਟੇ ਦਾ ਫਰਕ ਪੈ ਗਿਆ।